ਸ਼੍ਰੀ ਰਾਮ ਜੀ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਤੇ ਮੈਂ ਤੁਹਾਡਾ ਆਪਣਾ ARUN KURALI। ਅੱਜ ਦੀ ਵੀਡੀਓ ਹਰ ਇੱਕ ਵਿਅਕਤੀ ਸ਼ੇਅਰ ਕਰ ਦਿਓ ਅਤੇ ਇਹ ਵੀਡੀਓ ਸ਼ੇਅਰ ਕਰਕੇ ਉਸਦੇ ਫੋਨ ਵਿੱਚ ਪਹੁੰਚਾ ਦਿਓ, ਜੋ ਕਿ Edustar Adarsh ਸਕੂਲ ਕਾਲੇਵਾਲ ਦੇ ਵਿੱਚ ਜਿਸ ਦਾ ਬੱਚਾ admission ਲੈਣਾ ਚਾਹੁੰਦਾ ਹੋਵੇ, ਕਿਉਂਕਿ ਕੱਲ ਤੋਂ admission ਦੇ ਫਾਰਮ ਮਿਲਣੇ ਸ਼ੁਰੂ ਹੋ ਜਾਣਗੇ ਅਤੇ ਫਾਰਮ ਕਿੱਥੋਂ ਮਿਲਣਗੇ, ਕਿੰਨੇ ਮਿਲਣਗੇ ਤੇ ਕੀ ਕੀ ਸਕੂਲ ਵੱਲੋਂ ਅ, ਹਦਾਇਤਾਂ ਜਾਰੀ ਕੀਤੀਆਂ ਗਈਆਂ, ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਆ। Edustar Adarsh ਸਕੂਲ ਕਾਲੇਵਾਲ ਦੇ ਵਿੱਚ ਇਸ ਵਾਰ ਜੋ admission ਕੀਤੀ ਜਾ ਰਹੀ ਹੈ, ਉਹ nursery ਜਮਾਤ ਦੇ ਬੱਚਿਆਂ ਦੇ ਲਈ ਅਤੇ 8ਵੀਂ ਕਲਾਸ ਦੇ ਬੱਚਿਆਂ ਦੇ ਲਈ ਇਹ admission ਕੀਤੀ ਜਾ ਰਹੀ ਹੈ ਅਤੇ ਸੈਸ਼ਨ ਦੋ ਹਜ਼ਾਰ ਪੱਚੀ ਤੋਂ ਛੱਬੀ ਤੱਕ ਇਹ admission ਸ਼ੁਰੂ ਕੀਤੀ ਗਈ ਹੈ ਅਤੇ ਪਹਿਲ ਦੇ ਆਧਾਰ ਤੇ ਆਰਥਿਕ ਪੱਖੋਂ ਕਮਜ਼ੋਰ ਵਰਗ ਦੇ ਬੱਚਿਆਂ ਨੂੰ ਮੌਕਾ ਦਿੱਤਾ ਜਾਵੇਗਾ ਅਤੇ ਦਾਖਲਾ ਇਸ ਵਾਰ ਸਿਰਫ ਤਿੰਨ ਕਿਲੋਮੀਟਰ ਦੇ ਅਧੀਨ ਆਉਂਦੇ ਖੇਤਰ ਦੇ ਬੱਚਿਆਂ ਨੂੰ ਹੀ ਦਿੱਤਾ ਜਾਵੇਗਾ। ਰਜਿਸਟ੍ਰੇਸ਼ਨ ਫਾਰਮ ਸਕੂਲ ਦੀ ਰਿਸੈਪਸ਼ਨ ਤੇ ਪੱਚੀ, ਸਤਾਈ, ਅਠਾਈ ਫਰਵਰੀ ਤੇ ਇੱਕ ਮਾਰਚ ਨੂੰ ਅ, ਦਿੱਤੇ ਜਾਣਗੇ, ਸੋ ਜੋ ਕਿ ਸਵੇਰੇ ਦਸ ਵਜੇ ਤੋਂ ਡੇਢ ਵਜੇ ਤੱਕ ਮਿਲਣਗੇ। ਇੱਕ ਬੱਚੇ ਦਾ ਸਿਰਫ ਇੱਕ ਹੀ ਫਾਰਮ ਭਰਿਆ ਜਾਵੇਗਾ ਅਤੇ ਜੇਕਰ ਇੱਕ ਬੱਚਾ ਵੱਧ ਫਾਰਮ ਭਰੇਗਾ ਤਾਂ ਉਸ ਦਾ ਫਾਰਮ ਰੱਦ ਕਰ ਦਿੱਤਾ ਜਾਵੇਗਾ। ਰਜਿਸਟ੍ਰੇਸ਼ਨ ਫਾਰਮ ਸਾਰੇ ਦਸਤਾਵੇਜ਼ ਦੀਆਂ ਫੋਟੋਕਾਪੀਆਂ ਸਮੇਤ ਦਸ, ਗਿਆਰਾਂ ਅਤੇ ਬਾਰਾਂ ਮਾਰਚ ਨੂੰ ਸਵੇਰੇ ਸਾਢੇ ਨੌ ਵਜੇ ਤੋਂ ਸਾਢੇ ਬਾਰਾਂ ਵਜੇ ਤੱਕ ਜਮ੍ਹਾਂ ਕਰਵਾਏ ਜਾਣਗੇ। ਅਧੂਰਾ, ਗਲਤ ਸੂਚਨਾ ਵਾਲਾ ਅਤੇ ਫਰਜ਼ੀ ਫਾਰਮ ਰੱਦ ਕਰ ਦਿੱਤਾ ਜਾਵੇਗਾ। ਰਜਿਸਟ੍ਰੇਸ਼ਨ ਫਾਰਮ ਦਾ ਭਰਿਆ ਜਾਣਾ ਦਾਖਲਾ ਹੋਣ ਦੀ ਗਰੰਟੀ ਨਹੀਂ ਹੈ, ਇਹ ਵੀ ਸਕੂਲ ਵੱਲੋਂ ਕਿਹਾ ਗਿਆ ਹੈ। ਬੱਚੇ ਦੀ ਉਮਰ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਤਿੰਨ ਸਾਲ ਹੋਣੀ ਜ਼ਰੂਰੀ ਹੈ ਅਤੇ ਇੱਕ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਇਕੱਤੀ ਮਾਰਚ ਦੋ ਹਜ਼ਾਰ ਤੇਈ ਤੱਕ ਜਨਮੇ ਬੱਚੇ ਦਾਖਲਾ ਲੈਣ ਦੇ ਯੋਗ ਹੋਣਗੇ। ਅਤੇ ਨਾਲ ਹੀ ਸਕੂਲ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਉਮਰ ਦੀ ਸੀਮਾ ਵਿੱਚ ਕੋਈ ਛੂਟ ਨਹੀਂ ਦਿੱਤੀ ਜਾਵੇਗੀ ਅਤੇ ਉਹੀ ਅਪਲਾਈ ਕਰਨ ਜਿਨ੍ਹਾਂ ਦੀ ਉਮਰ ਸਹੀ ਹੁੰਦੀ ਹੈ। ਤੇ ਨਾਲ ਹੀ ਕਿਹੜੇ-ਕਿਹੜੇ ਫਾਰਮ ਹੈ ਜਿਹੜੇ ਉਹ ਫਾਰਮ ਤੁਸੀਂ ਬੱਚੇ ਦੇ ਫਾਰਮ ਦੇ ਨਾਲ ਜਮ੍ਹਾਂ ਕਰਨੇ ਆ, ਉਹਦੇ ਬਾਰੇ ਵੀ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਆ। ਬੱਚੇ ਦਾ ਜਨਮ ਸਰਟੀਫਿਕੇਟ, ਬੱਚੇ ਅਤੇ ਮਾਤਾ-ਪਿਤਾ ਦਾ ਆਧਾਰ ਕਾਰਡ, ਰਿਹਾਇਸ਼ ਦਾ ਸਬੂਤ, ਬੱਚੇ ਦੀ ਇੱਕ passport size photo, S D M D C ਤੋਂ ਜਾਰੀ ਕੀਤਾ ਗਿਆ ਆਮਦਨ ਦਾ ਸਬੂਤ। ਅਤੇ ਨਾਲ ਹੀ ਸਕੂਲ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਕਾਲੇਵਾਲ ਪਿੰਡ ਦੇ ਬੱਚਿਆਂ ਦਾ ਪੱਚੀ ਪਰਸੈਂਟ ਕੋਟਾ ਰੱਖਿਆ ਗਿਆ ਹੈ ਅਤੇ ਵੀਹ ਸੀਟਾਂ ਉਹਨਾਂ ਪਿੰਡ ਦੇ ਬੱਚਿਆਂ ਨੂੰ ਹੀ ਦਿੱਤੀਆਂ ਜਾਣਗੀਆਂ। ਕਾਲੇਵਾਲ ਪਿੰਡ ਦੇ ਮਾਪੇ ਛੇ ਅਤੇ ਸੱਤ ਮਾਰਚ ਨੂੰ ਸਵੇਰੇ ਸਾਢੇ ਨੌ ਵਜੇ ਤੋਂ ਬਾਅਦ ਦੁਪਹਿਰ ਸਾਢੇ ਬਾਰਾਂ ਵਜੇ ਤੱਕ ਰਜਿਸਟ੍ਰੇਸ਼ਨ ਫਾਰਮ ਜਮ੍ਹਾਂ ਕਰਵਾ ਕੇ ਦਾਖਲਾ ਫਾਰਮ ਭਰਵਾ ਸਕਦੇ ਹਨ। ਅਤੇ ਨਾਲ ਹੀ ਸਕੂਲ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਡਰਾ ਕੱਢਣ ਦੀ ਮਿਤੀ ਦਸ ਤਿੰਨ ਦੋ ਹਜ਼ਾਰ ਪੱਚੀ ਨੂੰ ਸਵੇਰੇ ਅ, ਜੇ ਡਰਾ ਕੱਢਿਆ ਜਾਵੇਗਾ ਅਤੇ ਰਜਿਸਟ੍ਰੇਸ਼ਨ ਫਾਰਮ ਦਾਖਲੇ ਦੀ ਕੋਈ ਵੀ ਫੀਸ ਨਹੀਂ ਅ, ਲਿੱਤੀ ਜਾਵੇਗੀ। ਤੇ ਇਹ ਸਕੂਲ ਵੱਲੋਂ ਨੋਟਿਸ ਬੋਰਡ ਤੇ ਜਿਹੜਾ ਸਾਰਾ ਡਾਟਾ ਲਗਾ ਦਿੱਤਾ ਗਿਆ ਹੈ ਤੇ ਹੁਣ ਜਿਹੜੇ ਵੀ ਵਿਦਿਆਰਥੀ ਇੱਥੇ admission ਲੈਣਾ ਚਾਹੁੰਦੇ ਹਾਂ, ਉਹ ਮਾਪੇ ਸਵੇਰੇ ਜਾ ਕੇ ਫਾਰਮ ਲੈ ਸਕਦੇ ਹਨ ਅਤੇ ਸਵੇਰੇ ਪੱਚੀ ਤਰੀਕ ਨੂੰ ਤੇ ਛੱਬੀ ਦੀ ਮਹਾ ਸ਼ਿਵਰਾਤਰੀ ਕਰਕੇ ਛੁੱਟੀ ਹੋਵੇਗੀ ਤੇ ਸਤਾਈ ਤਰੀਕ ਨੂੰ, ਅਠਾਈ ਤਰੀਕ ਨੂੰ ਤੇ ਪਹਿਲੀ ਤਰੀਕ ਨੂੰ ਇਹ ਫਾਰਮ ਮਿਲਣਗੇ ਤੇ ਸਾਰੀਆਂ ਸੀਟਾਂ ਉਹਨਾਂ ਨੂੰ ਮਿਲਣਗੀਆਂ ਜਿਨ੍ਹਾਂ ਦਾ ਡਰਾ ਨਿਕਲੇਗਾ। ਅਤੇ ਸਿਰਫ ਅੱਠਵੀਂ ਕਲਾਸ ਦੇ ਲਈ ਐਡਮਿਸ਼ਨ ਅਤੇ ਨਾਲ ਹੀ nursery ਕਲਾਸ ਦੇ ਲਈ, nursery ਕਲਾਸ ਵਾਸਤੇ ਐਡਮਿਸ਼ਨ ਜਿਹੜੀ ਹੈ ਹਜੇ ਜਾਰੀ ਕੀਤੀ ਗਈ ਹੈ। ਤੇ ਤੁਸੀਂ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ ਜੀ।